ਭਾਰਤੀ ਮੂਲ ਦੀ ਅਮਰੀਕੀ ਪੁਲਾੜ ਯਾਤਰੀ ਸੁਨੀਤਾ ਵਿਲੀਅਮਸ ਅੱਜ ਸਵੇਰੇ ਧਰਤੀ ਤੇ ਵਾਪਸ ਪਰਤ ਆਏ ਨੇ। ਨਾਸਾ ਦੇ ਸਪੇਸਐਕਸ ਕਰੂ ਡਰੈਗਨ ਸਪੇਸਕ੍ਰਾਫਟ ਵਿੱਚ ਸਵਾਰ ਹੋ ਕੇ ਉਹ ਬੁਚ ਵਿਲਮੋਰ ਦੇ ਨਾਲ ਧਰਤੀ ਤੇ ਵਾਪਸ ਪਰਤੇ। ਉਹਨਾਂ ਦਾ ਸਪੇਸਐਕਸ ਕੈਪਸੂਲ ਪੈਰਾਸ਼ੂਟ ਰਾਹੀਂ ਮੈਕਸੀਕੋ ਦੀ ਖਾੜੀ ਵਿੱਚ ਉਤਰਿਆ। ਫਲੋਰੀਡਾ ਦੇ ਪੈਨਹੈਂਡਲ ਵਿੱਚ ਟਾਲਾਹਾਸ਼ੀ ਦੇ ਕੰਢੇ ਤੇ ਵਿਸ਼ੇਸ਼ ਤੌਰ ਤੇ ਇਸ ਸਪੇਸਕ੍ਰਾਫਟ ਨੂੰ ਉਤਾਰਿਆ ਗਿਆ, ਜਿਸ ਨਾਲ ਦੋ ਪੁਲਾੜ ਯਾਤਰੀਆਂ ਦੀ 9 ਮਹੀਨਿਆਂ ਤੋਂ ਵੱਧ ਦੀ ਅਜ਼ਮਾਇਸ਼ ਦਾ ਅੰਤ ਹੋ ਗਿਆ। ਜ਼ਿਕਰਯੋਗ ਹੈ ਕਿ ਸੁਨੀਤਾ ਵਿਲੀਅਮਸ ਸਿਰਫ 8 ਦਿਨਾਂ ਲਈ ਪੁਲਾੜ ਵਿੱਚ ਗਏ ਸਨ। ਪੁਲਾੜ ਵਿੱਚ ਫਸੀ ਸੁਨੀਤਾ ਵਿਲੀਅਮਸ ਦੀ 9 ਮਹੀਨੇ 13 ਦਿਨ ਬਾਅਦ ਧਰਤੀ ਤੇ ਵਾਪਸੀ ਹੋਈ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨਾਸਾ ਦੀ ਪੁਲਾੜ ਯਾਤਰੀ ਸੁਨੀਤਾ ਵਿਲੀਅਮਸ ਨੂੰ ਪੱਤਰ ਲਿਖ ਕੇ ਭਾਰਤ ਦੀ ਇਸ ਧੀ ਲਈ ਆਪਣੀ ਚਿੰਤਾ ਪ੍ਰਗਟ ਕਰਦਿਆਂ ਉਸ ਦੀ ਸੁਰੱਖਿਅਤ ਵਾਪਸੀ ਦੀ ਕਾਮਨਾ ਕੀਤੀ ਸੀ। ਪ੍ਰਧਾਨ ਮੰਤਰੀ ਨੇ ਲਿਖਿਆ ਸੀ ਕਿ ਭਾਵੇਂ ਸੁਨੀਤਾ ਸਾਡੇ ਤੋਂ ਹਜ਼ਾਰਾਂ ਮੀਲ ਦੂਰ ਏ, ਪਰ ਉਹ ਭਾਰਤ ਵਾਸੀਆਂ ਦੇ ਦਿਲ ਦੇ ਨੇੜੇ ਨੇ। ਪ੍ਰਧਾਨ ਮੰਤਰੀ ਦੇ ਇਸ ਪੱਤਰ ਨੂੰ ਕੇਂਦਰੀ ਰਾਜ ਮੰਤਰੀ ਡਾਕਟਰ ਜਿਤੇਂਦਰ ਸਿੰਘ ਨੇ ਸਾਂਝਾ ਕੀਤਾ ਸੀ। ਆਪਣੇ ਟੀਵੀ ਸਕਰੀਨ ਤੇ ਤੁਸੀਂ ਦੋ ਤਸਵੀਰਾਂ ਦੇਖ ਰਹੇ ਹੋ। ਪਹਿਲੀ ਤਸਵੀਰ ਸਪੇਸਐਕਸ ਦੇ ਸੁਰੱਖਿਅਤ ਉਤਰਨ ਦੀ ਏ ਤੇ ਦੂਜੀ ਵੀਡੀਓ ਵਿੱਚ ਸੁਨੀਤਾ ਵਿਲੀਅਮਸ ਕੈਪਸੂਲ ਤੋਂ ਬਾਹਰ ਆ ਰਹੇ ਨੇ।